ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਗੁੜ ਦੀ। ਜਿਵੇਂ ਕਿ ਹੁਣ ਗੁੜ ਨੂੰ ਆਪਾਂ ਸਾਲੋਂ ਸਾਲ ਤੱਕ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ, ਤੇ ਬਾਕੀ ਜੋ ਆਪਾਂ ਗੁੜ ਮਤਲਬ ਕਿ ਵਰਤਦੇ ਆ ਘਰ ਵਿੱਚ ਖਾਣ ਵਾਸਤੇ, ਤੇ ਜਦੋਂ ਉਹ ਗੁੜ ਨੂੰ ਆਪਾਂ ਡੱਬੇ ਦੇ ਵਿੱਚ ਇਦਾਂ ਹੀ ਪਾ ਕੇ ਰੱਖ ਦਿੰਦੇ ਆ ਤਾਂ ਉਹ ਚਿਪਚਿਪਾ ਹੋ ਜਾਂਦਾ ਹੈ। ਤੇ ਚਿਪਚਿਪਾ ਹੋਣ ਕਰਕੇ ਉਹ ਜ਼ਿਆਦਾ ਚਿਰ ਨਹੀਂ ਚੱਲਦਾ ਹੈਗਾ, ਥੋੜੇ ਦਿਨਾਂ 'ਚ ਹੀ ਖਰਾਬ ਹੋ ਜਾਂਦਾ। ਤੇ ਉਹਦੀ ਵੀਡੀਓ ਸਟਾਰਟ ਕਰਦੇ, ਚਲੋ ਚੱਲਦੇ ਆਪਾਂ। ਲੋ ਜੀ, ਆਪਾਂ ਆ ਗਏ ਸੀ ਕਿਚਨ ਦੇ ਵਿੱਚ। ਜਿਵੇਂ ਕਿ ਹੁਣ ਇਹ ਆਪਣਾ ਗੁੜ ਹੈ ਜੀ, ਇਹ ਗੁੜ ਦੇ ਆਪਾਂ ਚਾਕੂ ਨਾਲ ਮਤਲਬ ਕਿ ਕਈ ਹਿੱਸੇ ਕਰ ਲੈਣੇ। ਵੱਡੀ ਭੇਲੀ ਸੀ ਗੁੜ ਦੀ, ਤੇ ਆਪਣੇ ਲਵੇ ਜਿਵੇਂ ਕਿ ਹੁਣ ਗੁੜ ਮਤਲਬ ਕਿ ਆਮ ਘਰਾਂ ਦੇ ਵਿੱਚ ਹੁੰਦਾ ਹੀ ਆ, ਤੇ ਉਹਨੂੰ ਜਦੋਂ ਆਪਾਂ ਸਟੋਰ ਕਰਕੇ ਰੱਖਦੇ ਆ ਤੇ ਉਹ ਕਾਲਾ ਪੈਣਾ ਸ਼ੁਰੂ ਹੋ ਜਾਂਦਾ, ਕਾਲਾ ਹੋ ਜਾਂਦਾ ਸਾਰਾ ਗੁੜ, ਸ਼ੱਕਰ ਵੀ ਕਾਲੀ ਹੋਣ ਲੱਗ ਜਾਂਦੀ ਹੈ ਸੁੱਕਣ ਕਾਰਨ। ਸ਼ੱਕਰ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਸ ਤਰ੍ਹਾਂ ਉਹਨੂੰ ਸਟੋਰ ਕਰਕੇ ਰੱਖਿਆ ਜਾਂਦਾ, ਠੀਕ ਹੈ ਜੀ। ਤੇ ਹੁਣ ਗੁੜ ਦੀ ਇਹ ਭੇਲੀ ਪਈ ਸੀ ਮੇਰੇ ਲਵੇ, ਜਦੋਂ ਮੈਂ ਇਹ ਗੁੜ ਜੇ ਤਾਂ ਇਦਾਂ ਹੀ ਡੱਬੇ ਦੇ ਵਿੱਚ ਰੱਖਦੀ ਸੀ ਤੇ ਉਹ ਚਿਪਚਾਹਟ ਲੱਗ ਗਿਆ ਸੀ ਕਰਨ, ਮਤਲਬ ਕਿ ਐ ਲਾਲਾਂ ਜਿਹੀਆਂ ਲੱਗ ਗਿਆ ਸੀ ਛੱਡਣ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਮੈਂ ਵੀਡੀਓ ਸ਼ੇਅਰ ਕਰ ਦਵਾਂ ਇਹ ਵੀ ਕਿੱਦਾਂ ਆਪਾਂ ਸਟੋਰ ਕਰਾਂਗੇ। ਇਹ ਹੋ ਗਏ ਜੀ ਆਪਣੇ ਟਿਸ਼ੂ ਪੇਪਰ ਜੀ, ਠੀਕ ਹੈ ਜੀ। ਇਹ ਟਿਸ਼ੂ ਪੇਪਰ ਆਪਾਂ ਲੈ ਲਏ ਨੇ। ਆਪਾਂ ਨੇ ਕੀ ਕਰਨਾ ਹੈ ਜੀ, ਇਦਾਂ ਟਿਸ਼ੂ ਪੇਪਰ ਖੋਲ ਕੇ, ਠੀਕ ਹੈ ਜੀ, ਇਹਦੇ ਵਿੱਚ ਜਿਹੜੇ ਆਪਣੇ ਗੁੜ ਦੇ ਇਹ ਭੇਲੀਆਂ ਨੇ, ਠੀਕ ਹੈ ਜੀ, ਦੇਖੋ ਜੀ, ਇੱਕ ਤਾਂ ਇਦਾਂ ਰੱਖ ਲਿਆ, ਇੱਕ ਇਦਾਂ ਫੋਲਡ ਕਰਕੇ ਜੀ, ਠੀਕ ਹੈ ਜੀ, ਦੂਜਾ ਹਿੱਸਾ ਆਪਾਂ ਇਹਦੇ ਵਿੱਚ ਰੱਖ ਦਾਂਗੇ, ਠੀਕ ਹੈ ਜੀ। ਫਿਰ ਤੀਜਾ ਹਿੱਸਾ ਇਦਾਂ ਫੋਲਡ ਕਰਕੇ ਇਹਦੇ ਵਿੱਚ ਆਪਾਂ ਇਦਾਂ ਕਰਕੇ ਐ ਰੱਖ ਕੇ, ਤੇ ਲੋ ਜੀ, ਆਪਾਂ ਜਿਹੜਾ ਸਾਰਾ ਗੁੜ ਹੋਊਗਾ ਇਦਾਂ ਸਟੋਰ ਕਰਕੇ ਰੱਖਾਂਗੇ। ਦੇਖੋ ਜੀ, ਜਦੋਂ ਆਪਣੀਆਂ ਭੇਲੀਆਂ ਗੁੜ ਦੀਆਂ ਵੱਡੀਆਂ ਵੱਡੀਆਂ ਹੁੰਦੀਆਂ ਨੇ, ਉਹਨੂੰ ਆਪਾਂ ਇੱਕ ਟਿਸ਼ੂ ਪੇਪਰ ਦੇ ਵਿੱਚ ਆਪਾਂ ਲਪੇਟ ਕੇ ਸਟੋਰ ਕਰਕੇ ਰੱਖਾਂਗੇ। ਹੁਣ ਜਿਹੜੇ ਆਹ ਗੁੜ ਹੈ ਤੇ ਇਹਨੂੰ ਆਪਾਂ ਇਦਾਂ ਕਰਕੇ, ਜਿਹੜੇ ਵੱਡੇ ਪੀਸ ਨੇ ਉਹਨੂੰ ਇਦਾਂ ਕਰਕੇ ਰੱਖ ਦਾਂਗੇ। ਦੇਖੋ ਜੀ, ਤੇ ਇਹਦੇ ਨਾਲ ਆਪਣਾ ਗੁੜ ਇਹ ਨਾ ਤਾਂ ਖਰਾਬ ਹੋਣਾ, ਨਾ ਹੀ ਇਹ 'ਚ ਕਾਲਾਪਣ ਪੈਣਾ, ਤੇ ਇੰਨਾ ਹੀ ਵਧੀਆ ਇਦਾਂ ਹੀ ਰਹੂਗਾ। ਲੋ ਜੀ, ਇਦਾਂ ਕਰਕੇ। ਲੋ ਜੀ, ਦੇਖੋ ਜੀ, ਇਦਾਂ ਆਪਾਂ ਸਾਰੇ ਗੁੜ ਨੂੰ ਨਾ ਟਿਸ਼ੂ ਪੇਪਰਾਂ ਦੇ ਵਿੱਚ ਲਪੇਟ ਕੇ ਚੰਗੀ ਤਰ੍ਹਾਂ ਉਹਨੂੰ ਡੱਬੇ 'ਚ ਪਾ ਕੇ ਰੱਖ ਦਾਂਗੇ ਤੇ ਆਪਣਾ ਗੁੜ ਵਧੀਆ ਖਾ ਕਰਨਾ, ਠੀਕ ਹੈ, ਨਾ ਹੀ ਲਾਲਾਂ ਜਿਹੀਆਂ ਛੱਡਣੀਆਂ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਜੀ, ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।